ਤੇ ਅਗਲੀ ਖਬਰ ਦੇ ਵੱਲ ਵਧਦੇ ਹਾਂ। ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮੰਦਭਾਗੀ ਖਬਰ ਹੈ ਹੁਸ਼ਿਆਰਪੁਰ ਦੇ ਦਸੂਹਾ। ਕ੍ਰਾਈਮ ਸਿਰਫ ਚੋਰੀ ਕਰਨਾ, ਕਤਲ ਕਰਨਾ, ਲੁੱਟ-ਖੋਹ ਕਰਨਾ ਨਹੀਂ ਹੁੰਦਾ। ਜੇ ਤੁਸੀਂ ਕਿਸੇ ਦੇ ਨਾਲ ਜਿਨਸੀ ਸ਼ੋਸ਼ਣ ਕਰ ਰਹੇ ਹੋ, ਉਹ ਸਭ ਤੋਂ ਵੱਡਾ ਕ੍ਰਾਈਮ ਹੈ। ਦਸੂਹਾ ਦੇ ਵਿੱਚ ਇਨਸਾਨੀਅਤ ਸ਼ਰਮਸਾਰ ਹੋਈ। 5 ਸਾਲਾ ਇੱਕ ਪ੍ਰਵਾਸੀ ਮੁੰਡੇ ਦੇ ਨਾਲ ਜ਼ਬਰ ਜਨਾਹ ਹੋਇਆ ਹੈ ਤੇ ਕਰਨ ਵਾਲਾ ਵੀ 10 ਸਾਲਾਂ ਦਾ ਮੁੰਡਾ ਹੀ ਸੀ। ਇੱਕੋ ਵਿਹੜੇ ਦੇ ਵਿੱਚ ਰਹਿੰਦੇ ਸੀ ਪ੍ਰਵਾਸੀ ਪਰਿਵਾਰ। ਇੱਕ ਕਮਰੇ ਚੋਂ ਦੂਜੇ ਕਮਰੇ 'ਚ ਲਿਜਾ ਕੇ ਇਸ 5 ਸਾਲਾਂ ਦੇ ਬੱਚੇ ਦੇ ਨਾਲ ਜਿਹੜਾ ਕਿ ਜ਼ਬਰ ਜਨਾਹ ਕੀਤਾ ਗਿਆ। ਮਾਮਲਾ ਪੁਲਿਸ ਦੇ ਵੱਲੋਂ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ।
ਇਹ ਜਿਹੜਾ ਸਾਰਾ ਮਾਮਲਾ ਹੈ, ਦਸੂਹੇ ਦਾ ਦੱਸਿਆ ਜਾ ਰਿਹਾ ਹੈ, ਕਿਉਂਕਿ ਇਹ ਜਿਹੜਾ ਦੋਸ਼ੀ ਸੀਗਾ, ਇਹ ਜਿਹੜੀ ਉਹਦੀ ਮਾਤਾ ਬਿਮਲਾ ਦੇਵੀ, ਉਹਨੇ ਦੱਸਿਆ ਕਿ ਸਾਡੇ ਨਾਲ ਹੀ ਕਮਰੇ ਤੇ ਕਿਰਾਏ ਤੇ ਰਹਿੰਦਾ ਸੀ ਆਪਣੇ ਦੋ ਸਾਥੀਆਂ ਦੇ ਨਾਲ। ਜਦੋਂ ਬੱਚਾ ਜਿਹੜਾ 5 ਸਾਲ ਦਾ ਸੀ, ਉਹ 1 ਘੰਟਾ ਘਰੋਂ ਗਾਇਬ ਰਿਹਾ ਤੇ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਮਿਲਿਆ ਨਹੀਂ। ਜਦੋਂ ਉਹਨਾਂ ਨੇ ਦੂਸਰੇ ਕਮਰੇ 'ਚ ਜਾ ਕੇ ਦੇਖਿਆ ਤੇ ਉੱਥੇ ਉਹਨੂੰ ਫੜ ਲਿਆ ਉਹਨਾਂ ਨੇ। ਫਿਰ ਉਸ ਤੋਂ ਬਾਅਦ ਜਿਹੜਾ ਆ ਉਹਨੇ ਉੱਥੇ ਮਾਫੀ ਮੰਗੀ ਆ, ਫਿਰ ਪੁਲਿਸ ਨੇ ਮਾਮਲਾ ਦਰਜ ਕਰਕੇ ਉੱਤੇ ਕੇਸ ਦਰਜ ਕਰ ਲਿਆ ਗਿਆ। ਜਿਹੜੇ ਇਹ ਦੋਨੇ ਪ੍ਰਵਾਸੀ ਦੱਸੇ ਜਾ ਰਹੇ ਹਨ ਤੇ ਜਿਹੜਾ ਦੂਸਰਾ ਲੜਕਾ ਜਿਹਨੇ ਕੁਕਰਮ ਕੀਤਾ ਆ, ਉਹ 10 ਸਾਲ ਦਾ ਆ, ਉਹਦੀ ਵੀ ਉਮਰ ਛੋਟੀ ਆ। ਪਰ ਇੱਥੇ ਇੱਕ ਗੱਲ ਦੇਖਣ ਵਾਲੀ ਹੈ, ਇਹ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਦੂਜੀ ਘਟਨਾ ਆ। ਇੱਕ 2 ਮਹੀਨੇ ਪਹਿਲਾਂ ਵੀ ਇਹੀ ਘਟਨਾ ਵਾਪਰੀ ਸੀ ਜਿੱਥੇ
ਹਾਂ, ਜੁਵੇਨਾਈਲ ਕੋਰਟ ਦੇ ਵਿੱਚ ਇਹ ਕੇਸ ਚੱਲੇਗਾ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ 10 ਸਾਲਾਂ ਦਾ ਹੀ ਬੱਚਾ ਹੈ, ਅੱਗੇ ਇਹ ਜਿਹੜਾ ਉਸ ਦੇ ਵੱਲੋਂ ਗਲਤ ਕੰਮ ਕੀਤਾ ਗਿਆ ਹੈ ਉਸ ਮੁੰਡੇ ਦੇ ਨਾਲ, ਤਾਂ ਜਿਸ ਦੇ ਵੱਲੋਂ ਇਹ ਘਿਨਾਉਣਾ ਕੰਮ ਕੀਤਾ ਗਿਆ ਹੈ, ਹਾਲਾਂਕਿ ਉਹ 10 ਸਾਲਾਂ ਦਾ ਬੱਚਾ ਹੀ ਹੈ, ਕੀ ਉਹ ਵੀ ਪ੍ਰਵਾਸੀ ਹੈ ਜਾਂ ਫਿਰ ਉਹ ਪੰਜਾਬ ਦਾ ਵਸਨੀਕ ਦੱਸਿਆ ਜਾ ਰਿਹਾ ਹੈ?
ਨਹੀਂ ਲਕਸ਼ੇ ਜੀ, ਉਹ ਜਿਹੜਾ 10 ਸਾਲ ਦਾ ਜਿਹਨੇ ਕੁਕਰਮ ਕੀਤਾ ਆ, ਉਹ ਬਿਹਾਰ ਦਾ ਰਹਿਣ ਵਾਲਾ ਆ। ਜੀ। ਤੇ ਉਹ ਹੁਸ਼ਿਆਰਪੁਰ ਦੇ ਵਿੱਚ ਹੀ ਇੱਕ ਜੂਸ ਦੀ ਰੇਹੜੀ ਆ, ਉੱਥੇ ਕੰਮ ਕਰਦਾ ਸੀਗਾ। ਜੀ। ਇਹ ਇਕੱਠੇ ਇੱਕੋ ਹੀ ਮਤਲਬ ਉਹ ਪਰਿਵਾਰ ਦੇ, ਜਿੱਦਾਂ ਹੁਣ ਵੱਖਰੇ ਵੱਖ-ਵੱਖ ਕਮਰੇ ਆ, ਜੀ। ਇਕੱਠੇ ਰਹਿੰਦੇ ਸੀਗੇ ਤੇ ਉਹ ਵੱਖਰੇ ਦੋ ਤਿੰਨ ਕਮਰਿਆਂ ਵਿੱਚ ਦੋ ਤਿੰਨ ਮੁੰਡੇ ਰਹਿੰਦੇ ਸੀ। ਤੇ ਇਹ ਪਰਿਵਾਰ ਜਿਹਨਾਂ ਕੁਕਰਮ ਹੋਇਆ, ਉਹ ਹੋਰ ਕਮਰਿਆਂ ਵਿੱਚ ਰਹਿੰਦਾ ਸੀਗਾ। ਤੇ ਜਦੋਂ ਉਹ 1-2 ਘੰਟੇ ਜਿਹੜਾ ਛੋਟਾ ਬੱਚਾ ਉਹਨਾਂ ਨੂੰ ਨਹੀਂ ਲੱਭਿਆ ਤੇ ਉਹਨਾਂ ਨੇ ਫਿਰ ਭਾਲ ਕੀਤੀ ਉਹਦੀ, ਤੇ ਉਹਨਾਂ ਨੇ ਜਦੋਂ ਦੇਖਿਆ ਕਿ ਇਹ ਤਾਂ ਦੂਸਰੇ ਕਮਰੇ 'ਚ ਉਹਨੂੰ ਡੱਕਿਆ ਪਿਆ ਸੀਗਾ। ਫਿਰ ਉਹ ਜਦੋਂ ਉਹ ਭੱਜ ਗਏ, ਜਦੋਂ ਉਹਨੂੰ ਪਤਾ ਲੱਗਾ ਤੇ ਫਿਰ ਉਹਦੀ ਜਿਹੜੀ ਮਦਰ ਆ, ਬੱਚੇ ਦੀ ਮਾਂ ਆ, ਉਹਨੇ ਉਹਨੂੰ ਪੁੱਛਿਆ, ਉਹ ਡਰਦਾ ਡਰਦਾ ਉਹ ਦੱਸਦਾ ਨਹੀਂ ਸੀਗਾ। ਫਿਰ ਇੱਕ ਦੋ ਵਾਰਾਂ ਨੇ ਮਤਲਬ ਦਬਕੇ ਦੁਬਕੇ ਮਾਰੇ, ਫਿਰ ਦੱਸਿਆ ਕਿ ਮੇਰੇ ਨਾਲ ਆਹ ਗੱਲਬਾਤ ਹੋਈ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਜਿਹੜਾ ਦਸੂਹਾ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਮੁੱਢਲੀ ਸਹਾਇਤਾ ਦਿੱਤੀ ਆ। ਤੇ ਇਹ ਘਟਨਾ ਜਿਹੜੀ ਸਾਰੀ ਹੈ ਫਿਰ ਪੁਲਿਸ ਡਿਪਾਰਟਮੈਂਟ ਨੂੰ ਦਿੱਤੀ ਗਈ। ਜਿਹੜਾ ਜਾਂਚ ਅਧਿਕਾਰੀ ਆ, ਉਹਨਾਂ ਨੇ ਇਹੀ ਦੱਸਿਆ ਆ ਕਿ ਸਿਰਫ ਅਸੀਂ ਆਪਣੀ ਕਾਰਵਾਈ ਕਰ ਦਿੱਤੀ ਹੈ, ਜੋ ਵੀ ਹੁਣ ਜਿਹੜੀ ਆ ਅਗਲੀ ਜੋ ਵੀ ਕੇਸ ਉਹਨਾਂ ਤੇ ਬਣਦਾ ਉਹ ਅਸੀਂ ਬਣਾਵਾਂਗੇ ਤੇ ਜੋ ਕਾਰਵਾਈ ਹੋਊਗੀ ਕੀਤੀ ਜਾਵੇਗੀ।
ਠੀਕ ਹੈ ਰਵਿੰਦਰ, ਬਹੁਤ ਬਹੁਤ ਧੰਨਵਾਦ ਸਾਰੀ ਜਾਣਕਾਰੀ ਦੇ ਲਈ। ਤਾਂ 5 ਸਾਲਾਂ ਦੇ ਇੱਕ ਬੱਚੇ ਦੇ ਨਾਲ ਗਲਤ ਕੰਮ ਹੋਇਆ ਏ, ਕੁਕਰਮ ਕੀਤਾ ਹੈ।
ਤਾਂ ਪੰਜਾਬ ਭਰ ਦੇ ਵਿੱਚ ਕ੍ਰਾਈਮ ਹੁੰਦਾ ਹੈ ਤੇ ਕ੍ਰਾਈਮ ਤੇ ਠੱਲ ਵੀ ਪੈਂਦੀ ਹੈ। ਗੱਲ ਕਰਾਂਗੇ ਮੁਕੇਰੀਆਂ ਦੀ, ਜਿੱਥੇ ਰੰਜਿਸ਼ ਦੇ ਤਹਿਤ ਸਾਬਕਾ ਸਰਪੰਚ ਦਾ ਕਤਲ ਹੋਇਆ। ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ, ਸਰਪੰਚ ਦਾ ਕਤਲ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰੰਜਿਸ਼ ਦੇ ਤਹਿਤ ਇਹ ਕਤਲ ਹੋਇਆ ਹੈ। ਪਰਿਵਾਰਕ ਮੈਂਬਰਾਂ ਨੇ ਰਾਸ਼ਟਰੀ ਰਾਜਮਾਰਗ ਜਾਮ ਕਰਕੇ ਇਨਸਾਫ ਦੀ ਗੁਹਾਰ ਲਗਾਈ। ਇਸ ਹਫਤੇ ਤਰਨਤਾਰਨ ਦੇ ਵਿੱਚ ਵੀ ਇੱਕ ਨੌਜਵਾਨ ਦੀ ਕੁੱਟਮਾਰ।